ਦੰਦਾਂ ਵਿੱਚ ਦਰਦ, ਦੰਦਾਂ ਦਾ ਪੀਲਾਪਨ, ਮਸੂੜਿਆਂ ਦੀ ਸੋਜਿਸ਼ ਔਰ ਨਾਲ ਦੀ ਨਾਲ ਮੂੰਹ ਦੇ ਵਿੱਚੋਂ ਗੰਦੀ ਬਦਬੂ, ਇਹ ਪਰੇਸ਼ਾਨੀਆਂ ਅਗਰ ਸੁਣਨ ਦੇ ਵਿੱਚ ਆਮ ਲੱਗ ਰਹੀਆਂ ਨੇ, ਪਰ ਜਿਸ ਉੱਪਰ ਬੀਤ ਰਹੀਆਂ ਨੇ ਉਸ ਦੇ ਲਈ ਬਹੁਤ ਹੀ ਵੱਡੀ ਪਰੇਸ਼ਾਨੀ ਹੁੰਦੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਜਿਸ ਨੂੰ ਦੰਦ ਦਾ ਦਰਦ ਹੈ, ਕਿੰਨੇ ਕਿੰਨੇ ਟ੍ਰੀਟਮੈਂਟ ਕਰਵਾਉਣੇ ਪੈਂਦੇ ਆ, ਕਈ ਵਾਰੀ ਪੇਨ ਕਿਲਰਸ ਖਾਣੀ ਪੈਂਦੀ ਹੈ, ਦੰਦ ਵਿੱਚ ਕੀੜਾ ਲੱਗ ਜਾਂਦਾ ਹੈ। ਨਾਰਮਲੀ ਅਸੀਂ ਦੇਖਦੇ ਹਾਂ ਕਿ ਬੱਚੇ ਜਿਹੜੇ ਬਹੁਤ ਮਿੱਠੀਆਂ ਚੀਜ਼ਾਂ ਖਾਂਦੇ ਆ, ਚਾਕਲੇਟਸ, ਕੈਂਡੀਜ਼ ਖਾਂਦੇ ਨੇ, ਉਹਨਾਂ ਦੇ ਦੰਦ ਛੋਟੀ ਉਮਰ ਵਿੱਚ ਹੀ ਬਹੁਤ ਖਰਾਬ ਹੁੰਦੇ ਨੇ, ਦੰਦ ਵਿੱਚ ਕੀੜਾ ਲੱਗ ਜਾਂਦਾ ਹੈ ਤੇ ਜਿਹੜੇ ਛੋਟੇ ਬੱਚੇ ਹੁੰਦੇ ਨੇ ਔਰ ਡਾਕਟਰਸ ਕੋਲ, ਡੈਂਟਿਸਟ ਕੋਲ ਜਾਣ ਤੋਂ ਵੀ ਘਬਰਾਉਂਦੇ ਨੇ। ਤਾਂ ਇਸੇ ਦੇ ਲਈ ਅੱਜ ਮੈਂ ਤੁਹਾਨੂੰ ਇੱਕ home remedy ਦੱਸਣ ਜਾ ਰਹੀ ਹਾਂ ਜੋ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਦੇ ਲਈ ਬਹੁਤ ਹੀ ਵਧੀਆ ਹੈ। ਸੋ ਪਹਿਲਾਂ ਤਾਂ ਹਰੇਕ ਘਰ ਦੇ ਵਿੱਚ ਇਹ ਨੁਸਖਾ ਜ਼ਰੂਰ ਅਪਣਾਇਆ ਜਾਂਦਾ ਸੀ, ਪਰ ਅੱਜ ਕੱਲ੍ਹ ਜਿਵੇਂ ਜਿਵੇਂ ਅਸੀਂ ਮਾਡਰਨ ਹੁੰਦੇ ਜਾ ਰਹੇ ਹਾਂ, ਮਹਿੰਗੇ ਮਹਿੰਗੇ ਪ੍ਰੋਡਕਟਸ ਤਾਂ ਲੈ ਲੈਂਦੇ ਆ, ਲੇਕਿਨ ਜਿਹੜੇ ਸਸਤੇ ਜੇ ਘਰੇਲੂ ਨੁਸਖੇ ਹੁੰਦੇ ਨੇ ਇਹਨਾਂ ਨੂੰ ਅਪਣਾਉਣ ਤੋਂ ਪਤਾ ਨਹੀਂ ਕਿਉਂ ਕਤਰਾਉਂਦੇ ਆ। ਸੋ ਬਹੁਤ ਹੀ ਆਸਾਨ ਜਿਹਾ ਅੱਜ ਇੱਕ ਤਰੀਕਾ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ ਜਿਸ ਦੇ ਨਾਲ ਤੁਹਾਡੇ ਦੰਦ ਦਾ ਦਰਦ ਹੋਵੇ, ਦੰਦ ਦੇ ਵਿੱਚ ਕੀੜਾ ਲੱਗਿਆ ਹੈ, ਦੰਦਾਂ ਦੇ ਉੱਪਰ ਪੀਲਾਪਨ ਜੋ ਹੈ ਅਸੀਂ ਦੇਖਦੇ ਹਾਂ ਕਈ ਵਾਰ ਅੱਜਕੱਲ ਬਹੁਤ ਜ਼ਿਆਦਾ, ਕਿਉਂਕਿ ਕੋਲਡ ਡਰਿੰਕਸ ਪੀਤੀਆਂ ਜਾਂਦੀਆਂ, ਫਾਸਟ ਫੂਡ ਇਸ ਤਰੀਕੇ ਦੀਆਂ ਆਪਾਂ ਜਦੋਂ ਕੈਮੀਕਲ ਵਾਲੀ ਚੀਜ਼ਾਂ ਖਾ ਰਹੇ ਹੁੰਦੇ ਆ ਨਾ, ਸਾਨੂੰ ਪਤਾ ਵੀ ਨਹੀਂ ਲੱਗਦਾ ਔਰ ਸਾਡੇ ਦੰਦਾਂ ਦੇ ਉੱਪਰ ਪੀਲੀ ਪਰਤ ਜਿਹੀ ਛਾ ਜਾਂਦੀ ਹੈ ਕਿ ਅਸੀਂ ਕਦੇ ਦੰਦਾਂ ਦੀ ਵਾਈਟਨਿੰਗ ਕਰਾਉਣ ਬਾਰੇ ਸੋਚਦੇ ਹਾਂ, ਕਈ ਵਾਰੀ ਮਹਿੰਗੇ ਮਹਿੰਗੇ ਟੂਥਪੇਸਟ ਵੀ ਲੈ ਕੇ ਆਉਂਦੇ ਹਾਂ, ਪਰ ਫਰਕ ਇੰਨਾ ਜ਼ਿਆਦਾ ਨਹੀਂ ਦਿਖਦਾ। ਪਰ ਅੱਜ ਵਾਲਾ home remedy ਜਿਹੜੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ghrelu nuskha ਤੁਹਾਨੂੰ ਦੱਸਣ ਲੱਗੀ ਲੱਗੀ ਹਾਂ, ਹਫਤੇ ਵਿੱਚ ਇੱਕ ਜਾਂ ਦੋ ਵਾਰ ਵੀ ਅਗਰ ਤੁਸੀਂ ਅਪਣਾਉਂਦੇ ਹੋ ਤਾਂ ਵੀ ਤੁਹਾਨੂੰ ਬਹੁਤ ਅੱਛਾ ਰਿਜ਼ਲਟ ਮਿਲਣਗੇ। ਇਹ ਨਹੀਂ ਹੈ ਕਿ ਜਿਨ੍ਹਾਂ ਨੂੰ ਕੋਈ ਦੰਦਾਂ ਨਾਲ ਜੁੜੀ ਪ੍ਰੋਬਲਮ ਹੈ ਉਹੀ ਕਰਨ, ਜੇ ਤੁਸੀਂ ਵੈਸੇ ਵੀ ਆਪਣੇ ਦੰਦਾਂ ਨੂੰ ਹਮੇਸ਼ਾ ਦੇ ਲਈ ਚੰਗਾ, ਵਧੀਆ, ਸਿਹਤਮੰਦ ਰੱਖਣਾ ਚਾਹੁੰਦੇ ਹੋ ਕਿ ਕੋਈ ਦੰਦਾਂ ਦੀ ਪ੍ਰੋਬਲਮ ਨਾ ਆਵੇ, ਤਾਂ ਵੀ ਤੁਸੀਂ ਇਸ ਨੂੰ ਜੋ ਹੈ ਹਫਤੇ ਵਿੱਚ ਦੋ ਜਾਂ ਤਿੰਨ ਵਾਰ ਜ਼ਰੂਰ ਵਰਤ ਸਕਦੇ ਹੋ। ਤਾਂ ਇਸ ਦੇ ਲਈ ਤੁਹਾਨੂੰ ਚਾਹੀਦਾ ਕੀ ਹੈ? ਤੁਹਾਨੂੰ ਇਸ ਦੇ ਲਈ ਚਾਹੀਦੀ ਹੈ ਬਾਜ਼ਾਰ ਦੇ ਵਿੱਚ ਮਿਲਣ ਵਾਲੀ ਬਹੁਤ ਹੀ ਸਸਤੀ ਜੀ ਹੁੰਦੀ ਹੈ ਚੀਜ਼, fitkari. ਜੀ ਹਾਂ, fitkari ਵਿੱਚ ਬਹੁਤ ਸਾਰੇ ਗੁਣ ਹੁੰਦੇ ਨੇ, ਐਂਟੀ ਬੈਕਟੀਰੀਅਲ ਹੈ, ਅਸੀਂ ਸਾਰੇ ਜਾਣਦੇ ਹਾਂ। ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਉਸ ਉੱਪਰ ਮੈਂ ਫੇਸ ਪੈਕ ਦੀ ਰੈਮੇਡੀ ਵੀ ਦੱਸੀ ਸੀਗੀ ਕਿ ਕਿਵੇਂ fitkari ਦੇ ਨਾਲ ਅਸੀਂ ਆਪਣੀ ਸਕਿਨ ਨੂੰ ਵੀ ਵਧੀਆ ਰੱਖ ਸਕਦੇ ਹਾਂ। ਸੋ ਅੱਜ ਆਪਾਂ ਗੱਲ ਦੰਦਾਂ ਦੀ ਕਰ ਰਹੇ ਹਾਂ। ਸੋ fitkari ਜੋ ਹੈ ਤੁਸੀਂ ਲੈ ਕੇ ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਕੁੱਟ ਲੈਣਾ ਹੈ। ਕੁੰਡੀ ਸੋਟਾ ਘਰ ਦੇ ਵਿੱਚ ਹੁੰਦਾ ਹੈ, ਉਸਦੇ ਵਿੱਚ ਤੁਸੀਂ ਕੁੱਟ ਲਓ, ਕੁੱਟ ਕੇ ਪੀਸ ਕੇ ਪਾਊਡਰ ਦੀ ਤਰ੍ਹਾਂ ਜਦੇ ਬਣ ਜਾਏਗੀ ਤੇ ਇਸ ਨੂੰ ਛਾਣ ਲੈਣਾ ਹੈ। ਛਾਣਨ ਤੋਂ ਬਾਅਦ ਇੱਕ ਤਵੇ ਤੇ ਕੋਈ ਵੀ ਬਰਤਨ ਤੁਹਾਡੇ ਕੋਲ ਹੈ ਜਿਹੜਾ, ਉਸ ਵਿੱਚ ਇਸ ਨੂੰ ਗਰਮ ਕਰਨਾ ਹੈ। ਇਸ ਪਾਊਡਰ ਨੂੰ, ਜਿਹੜਾ ਛਾਣਿਆ ਹੋਇਆ ਪਾਊਡਰ ਹੈ, ਲਿਕੁਇਡ ਫਾਰਮ ਵਿੱਚ ਥੋੜਾ ਹੋ ਜਾਏਗਾ। ਉਸ ਤੋਂ ਬਾਅਦ ਜਦੋਂ ਪੂਰੀ ਤਰ੍ਹਾਂ ਪੱਕ ਜਾਏਗਾ ਤਾਂ ਥੋੜਾ ਸਖਤ ਜਿਹਾ ਬਣ ਜਾਏਗਾ ਟੈਕਸਚਰ ਇਸਦਾ, ਔਰ ਜਦੋਂ ਇਹ ਠੰਡਾ ਹੋ ਜਾਏਗਾ ਤਾਂ ਇਸ ਨੂੰ ਦੁਬਾਰਾ ਤੋਂ ਕੁੱਟ ਲਓ, ਠੀਕ ਹੈ। ਉਸ ਤੋਂ ਬਾਅਦ ਫਿਰ ਕੁੱਟ ਕੇ ਜਦੋਂ ਇਸ ਨੂੰ ਆਪਾਂ ਫਿਰ ਛਾਣ ਲਾਂਗੇ, ਛਾਣਨਾ ਆਪਾਂ ਬਾਰ-ਬਾਰ ਤਾਂ ਹੀ ਹੈ ਤਾਂ ਕਿ ਇਹ ਬਿਲਕੁਲ ਬਾਰੀਕ ਜਿਹਾ ਪਾਊਡਰ ਬਣ ਜਾਏ, ਕਿਤੇ ਦੰਦਾਂ ਤੇ ਅਸੀਂ ਲਗਾਈਏ ਤਾਂ ਉਸ ਦੇ ਨਾਲ ਰਗੜ ਨਾ ਲੱਗੇ। ਜਿਹੜੇ ਸਾਡੇ ਮਸੂੜੇ ਬੜੇ ਸੌਫਟ ਸਕਿਨ ਹੁੰਦੀ ਹੈ, ਮਸੂੜੇ ਨੇ, ਇਹਨਾਂ ਦੇ ਉੱਪਰ ਬਿਲਕੁਲ ਵੀ ਖਰੋਂਚ ਨਹੀਂ ਆਣੀ ਚਾਹੀਦੀ, ਨਹੀਂ ਤਾਂ ਜ਼ਖਮ ਬੜੀ ਜਲਦੀ ਹੋ ਜਾਂਦਾ ਹੈ। ਸੋ ਇਸ ਲਈ ਅਸੀਂ ਇਸ ਨੂੰ ਬਿਲਕੁਲ ਹੀ ਫਾਈਨ ਪਾਊਡਰ ਦੀ ਤਰ੍ਹਾਂ ਤਿਆਰ ਕਰ ਲੈਣਾ ਹੈ। ਸੋ ਇਹ ਜਿਹੜੀ ਪੀਸ ਕੇ fitkari ਰੈਡੀ ਹੋ ਗਈ ਹੈ, ਦੋ ਚਮਚ fitkari ਲਈ ਔਰ ਇਸ ਦੇ ਵਿੱਚ ਤੁਸੀਂ ਇੱਕ ਚਮਚ ਸੇਂਧਾ ਨਮਕ ਮਿਕਸ ਕਰ ਦਿਓ ਔਰ ਇਸ ਨੂੰ ਮਿਕਸ ਕਰਕੇ ਜਿਹੜਾ ਤੁਹਾਡਾ ਇੱਕ ਮੰਜਨ ਦੀ ਤਰ੍ਹਾਂ ਰੈਡੀ ਹੋ ਗਿਆ, ਇੱਕ ਡੱਬੀ ਦੇ ਵਿੱਚ ਪਾ ਕੇ ਰੱਖ ਲਓ ਔਰ ਦਿਨ ਦੇ ਵਿੱਚ ਤਾਂ ਸਾਰੇ ਸਾਨੂੰ ਕਈ ਵਾਰੀ ਇਹ ਲੱਗਦਾ ਹੈ ਕਿ ਜਦ ਤੱਕ ਅਸੀਂ ਪੇਸਟ ਦੇ ਨਾਲ ਆਪਣੇ ਦੰਦ ਸਾਫ਼ ਨਹੀਂ ਕਰਦੇ, ਸਾਨੂੰ ਲੱਗਦਾ ਸਾਫ਼ ਹੀ ਨਹੀਂ ਹੋਏ। ਦਿਨ ਦੇ ਵਿੱਚ ਤੁਸੀਂ ਜਿਹੜਾ ਵੀ ਟੁੱਥਪੇਸਟ ਵਰਤਦੇ ਹੋ, ਉਸ ਦੇ ਨਾਲ ਸਾਫ਼ ਕਰੋ, ਪਰ ਰਾਤ ਨੂੰ ਦੇਖੋ ਦੰਦਾਂ ਦੀ ਸਫਾਈ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਖਾ ਪੀ ਕੇ ਅਸੀਂ ਕਿੰਨੇ ਘੰਟੇ ਸੁੱਤੇ ਰਹਿੰਦੇ ਹਾਂ ਤੇ ਉਸ ਤੋਂ ਬਾਅਦ ਜੇਕਰ ਅਸੀਂ ਦੰਦਾਂ ਦੀ ਸਫਾਈ ਨਹੀਂ ਕਰਦੇ ਆ, ਜੋ ਵੀ ਖਾਧਾ ਪੀਤਾ ਹੁੰਦਾ ਹੈ ਜੋ ਦੰਦਾਂ ਦੇ ਵਿੱਚ ਫਸਿਆ ਰਹਿ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉੱਥੇ ਬੈਕਟੀਰੀਆ, ਜਰਮਸ ਬਣਨੇ ਸ਼ੁਰੂ ਹੋ ਜਾਂਦੇ ਨੇ, ਜਿਸ ਦੇ ਨਾਲ ਦੰਦਾਂ ਦੇ cavity ਜਾਂ ਫਿਰ ਦੰਦਾਂ ਦੇ ਵਿੱਚ ਜਿਹੜਾ ਕੀੜਾ ਬਣਨਾ ਸ਼ੁਰੂ ਹੋ ਜਾਂਦਾ, ਕਿਉਂਕਿ ਖਾਧਾ ਹੋਇਆ ਜਿਹੜਾ ਵੀ ਖਾਣਾ ਹੁੰਦਾ ਹੈ ਜਿਹੜਾ ਦੰਦਾਂ ਦੇ ਵਿੱਚ ਬਚ ਜਾਂਦਾ ਹੈ, ਉਹ ਸੜਨਾ ਸ਼ੁਰੂ ਹੋ ਜਾਂਦਾ ਹੈ ਮੂੰਹ ਦੇ ਅੰਦਰ ਹੀ। ਸੋ ਇਸ ਲਈ ਦਿਨ ਦੇ ਵਿੱਚ ਤਾਂ ਅਸੀਂ ਬਹੁਤ ਸਾਰੀ ਚੀਜ਼ਾਂ ਖਾਂਦੇ ਹਾਂ, ਤਾਂ ਪਾਣੀ ਵੀ ਪੀਂਦੇ ਰਹਿੰਦੇ ਹਾਂ, ਤਾਂ ਕਿਤੇ ਨਾ ਕਿਤੇ ਇੰਨਾ ਚਾਂਸਸ ਨਹੀਂ ਹੁੰਦੇ ਦੰਦ ਖਰਾਬ ਹੁੰਦੇ, ਪਰ ਰਾਤ ਨੂੰ ਸੌਣ ਤੋਂ ਪਹਿਲਾਂ ਅਗਰ ਅਸੀਂ ਦੰਦ ਆਪਣੇ ਸਾਫ਼ ਨਹੀਂ ਕਰਦੇ ਹਾਂ ਤਾਂ ਦੰਦ ਖਰਾਬ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹੋ ਜਾਂਦੇ ਨੇ। ਇਸ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਇਹ ਜੋ ਹੈ ਜ਼ਰੂਰ ਇਸ ਮੰਜਨ ਦੇ ਨਾਲ ਆਪਣੇ ਦੰਦ ਸਾਫ਼ ਕਰੋ ਔਰ ਰੈਗੂਲਰ ਜਦੋਂ ਤੁਸੀਂ ਦੋ ਦਿਨ ਬਾਅਦ ਇਸ ਨੂੰ ਯੂਜ਼ ਕਰਦੇ ਹੋ ਤਾਂ ਤੁਸੀਂ ਦੇਖੋਗੇ ਕਿ ਤੁਹਾਡੇ ਦੰਦਾਂ ਦੇ ਉੱਪਰ ਜਿਹੜੀ ਪੀਲੀ ਪਰਤ ਜਿਹੀ ਛਾਣੀ ਸ਼ੁਰੂ ਹੋ ਗਈ ਸੀ, ਤਾਂ ਦੰਦ ਪੀਲੇ ਜਿਹੜੇ ਹੋ ਰਹੇ ਸੀ ਉਹ ਵੀ ਠੀਕ ਹੋਣਗੇ। ਦੰਦਾਂ ਵਿੱਚ, ਮਸੂੜਿਆਂ ਵਿੱਚ ਕਿਤੇ ਦਰਦ ਰਹਿੰਦਾ ਸੀ, ਮਸੂੜਿਆਂ ਦੀ ਕੋਈ ਸੋਜਿਸ਼ ਰਹਿੰਦੀ ਸੀ, ਉਹ ਵੀ ਠੀਕ ਹੋ ਜਾਏਗੀ। ਦੰਦ ਦੇ ਵਿੱਚ ਕੀੜੇ ਦੀ ਪ੍ਰੋਬਲਮ ਸੀ, ਉਹ ਵੀ ਤੁਹਾਡੀ ਜੋ ਹੈ ਠੀਕ ਹੋ ਜਾਏਗੀ। ਔਰ ਸਭ ਤੋਂ ਵੱਡੀ ਗੱਲ, ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਸੀ ਤੇ ਜਿਨ੍ਹਾਂ ਦੇ ਮੂੰਹ ਵਿੱਚ ਬਦਬੂ ਆ ਰਹੀ ਹੁੰਦੀ ਉਹ ਜਾਣਦੇ ਨੇ ਕਿਸੇ ਨਾਲ ਗੱਲ ਕਰਨ ਵੇਲੇ ਵੀ ਕੌਨਫੀਡੈਂਸ ਖੁਦ ਨੂੰ ਫੀਲ ਨਹੀਂ ਹੁੰਦਾ। ਜਦ ਕਦੀ ਆਪਣੇ ਹੀ ਦੋਸਤ, ਮਿੱਤਰ, ਭੈਣ ਭਰਾ ਮਜ਼ਾਕ ਮਜ਼ਾਕ ਵਿੱਚ ਕਹਿ ਦਿੰਦੇ ਨੇ ਕਿ ਤੇਰੇ ਤਾਂ ਮੂੰਹ ਵਿੱਚੋਂ ਬਦਬੂ ਆ ਰਹੀ ਹੈ, ਤਾਂ ਖੁਦ ਨੂੰ ਬਹੁਤ ਬੁਰਾ ਵੀ ਫੀਲ ਹੁੰਦਾ ਹੈ। ਤਾਂ ਇਸ ਦੇ ਲਈ ਇਹ ਇੱਕ home remedy, ਬੜੀ ਹੀ ਆਸਾਨ ਜਿਹੀ home remedy, ghrelu nuskha, ਜਿਸ ਨੂੰ ਤੁਸੀਂ ਰੈਗੂਲਰ ਵੇ ਦੇ ਨਾਲ ਅਗਰ ਯੂਜ਼ ਕਰਦੇ ਹੋ ਤਾਂ ਤੁਹਾਡੇ ਦੰਦ ਹਮੇਸ਼ਾ ਦੇ ਲਈ ਸਿਹਤਮੰਦ ਜ਼ਰੂਰ ਰਹਿਣ ਵਾਲੇ ਨੇ। ਇੱਥੇ ਨਾਲ ਹੀ ਮੈਂ ਇੱਕ ਹੋਰ ਤਰੀਕਾ ਜ਼ਰੂਰ ਦੱਸਣਾ ਚਾਹੂੰਗੀ, ਜਿਨ੍ਹਾਂ ਦੇ ਦੰਦ ਦੇ ਵਿੱਚ, ਦਾੜ ਦੇ ਵਿੱਚ ਕੀੜਾ ਲੱਗਿਆ ਹੋਇਆ ਹੈ, ਤਾਂ ਤੁਸੀਂ ਦੇਖੋ ਜਿਹੜੇ fitkari ਪਾਊਡਰ ਅਸੀਂ ਬਣਾ ਕੇ ਰੱਖਿਆ ਹੈ, ਇਸ ਨੂੰ ਤੁਸੀਂ ਸਰੋਂ ਦਾ ਤੇਲ ਲੈਣਾ ਹੈ। ਸਰੋਂ ਦੇ ਤੇਲ ਦੇ ਵਿੱਚ ਚਾਰ ਪੰਜ ਚਮਚ ਸਰੋਂ ਦੇ ਤੇਲ ਦੇ ਵਿੱਚ ਜੋ ਹੈ ਤੁਸੀਂ ਇੱਕ ਡੇਢ ਚਮਚ fitkari ਪਾਊਡਰ ਚੰਗੀ ਤਰ੍ਹਾਂ ਮਿਕਸ ਕਰ ਲਓ ਔਰ ਮਿਕਸ ਕੀਤੇ ਹੋਏ ਜਿਹੜੇ ਇਸ ਨੂੰ ਇੱਕ ਤੁਸੀਂ ਡੱਬੀ ਦੇ ਵਿੱਚ ਰੱਖ ਸਕਦੇ ਹੋ ਤੇ ਰਾਤ ਨੂੰ ਜੋ ਹੈ ਜਿਵੇਂ ਦਾੜ ਤੇ ਜਾਂ ਕਿਤੇ ਵੀ ਕੀੜਾ ਲੱਗਿਆ ਹੈ, ਤੁਸੀਂ ਇੱਕ ਕਾਟਨ ਲੈ ਕੇ ਥੋੜੀ ਜਿਹੀ ਉਸ ਦੇ ਵਿੱਚ ਡਿਪ ਕਰੋ ਔਰ ਉਸ ਨੂੰ ਆਪਣੀ ਉਸ ਦਾੜ ਦੇ ਵਿੱਚ ਜ਼ਰੂਰ ਰੱਖ ਲਓ ਜਿੱਥੇ ਕੀੜਾ ਲੱਗਿਆ। ਕੁਝ ਦਿਨ ਕੁਝ ਦੇਰ ਉੱਥੇ ਲਗਾ ਕੇ ਰੱਖੋ ਤਾਂ ਕਿ ਪੂਰੀ ਤਰ੍ਹਾਂ ਅਸਰ ਕਰ ਸਕੇ fitkari ਨਾਲ ਸਰੋਂ ਦਾ ਤੇਲ। ਸਰੋਂ ਦਾ ਤੇਲ ਵੀ ਐਂਟੀ ਬੈਕਟੀਰੀਅਲ ਹੁੰਦਾ ਹੈ ਤੇ ਜਿੰਨੇ ਵੀ ਜਰਮਸ, ਬੈਕਟੀਰੀਆ ਬਣ ਰਹੇ ਹੁੰਦੇ ਨੇ, ਉਹਨਾਂ ਦੇ ਉੱਪਰ ਦੋਵੇਂ ਚੀਜ਼ਾਂ ਰਲ ਕੇ ਬਹੁਤ ਚੰਗਾ ਅਸਰ ਕਰਦੀਆਂ ਨੇ। ਤੇ ਕੁਝ ਹੀ ਦਿਨਾਂ ਦੇ ਵਿੱਚ, ਕਿਉਂਕਿ ਦੇਖੋ ਜਿਹੜੇ ਬੱਚੇ ਹੁੰਦੇ ਨੇ ਡੈਂਟਿਸਟ ਕੋਲ ਜਾ ਕੇ ਆਪਣਾ ਅਗਰ ਦੰਦਾਂ ਦੇ ਵਿੱਚ ਕੀੜਾ ਲੱਗ ਗਿਆ ਤਾਂ ਚੈੱਕ ਨਹੀਂ ਕਰਵਾਉਂਦੇ, ਤੇ ਤੁਸੀਂ ਇਹ home remedy ਅਗਰ ਅਪਣਾਉਂਦੇ ਹੋ, ਅਗਰ ਤਾਂ ਤੁਸੀਂ ਹੁਣੇ ਤੋਂ ਬੱਚਿਆਂ ਨੂੰ ਆਦਤ ਪਾ ਦਿੰਦੇ ਹੋ ਇਸ ਤਰ੍ਹਾਂ ਦੀ ਹੋਮ ਰੈਮੇਡੀਜ਼ ਦੀ, ਤਾਂ ਬੱਚਿਆਂ ਦੇ ਦੰਦ ਵਿੱਚ ਕੀੜਾ ਕਦੇ ਵੀ ਲੱਗੇਗਾ ਹੀ ਨਹੀਂ। ਕਿਉਂਕਿ ਬੱਚੇ ਮਿੱਠਾ ਖਾਂਦੇ ਨੇ, ਖਾਂਦੇ ਖਾਂਦੇ ਕਈ ਵਾਰ ਸੋ ਜਾਂਦੇ ਨੇ ਤੇ ਜਦੋਂ ਸੋ ਜਾਂਦੇ ਨੇ ਉਹ ਜਿਹੜਾ ਮਿੱਠਾ ਹੁੰਦਾ ਹੈ ਮੂੰਹ ਦੇ ਵਿੱਚ, ਉਸ ਦੇ ਨਾਲ ਬੈਕਟੀਰੀਆ ਬਣਨਾ ਸ਼ੁਰੂ ਹੋ ਜਾਂਦਾ ਹੈ ਤੇ ਇਸ ਲਈ ਬੱਚਿਆਂ ਦੇ ਦੰਦ ਬਹੁਤ ਜਲਦੀ ਖਰਾਬ ਹੋ ਜਾਂਦੇ ਨੇ। ਸੋ ਪੇਰੈਂਟਸ ਨੂੰ ਜ਼ਰੂਰ ਇਸ ਤਰ੍ਹਾਂ ਦੀ ਹੋਮ ਰੈਮੇਡੀਜ਼ ਦੀ ਆਦਤ ਬੱਚਿਆਂ ਨੂੰ ਪਾਣੀ ਚਾਹੀਦੀ ਹੈ, ਚਾਹੇ ਕਿ fitkari ਤੇ ਸੇਂਧਾ ਨਮਕ ਮਿਕਸ ਕਰਕੇ ਰਾਤ ਨੂੰ ਉਸਦੇ ਨਾਲ ਬੱਚਿਆਂ ਦੇ ਜੋ ਹੈ ਦੰਦ ਸਾਫ਼ ਕਰਾ ਸਕਦੇ ਹੋ, ਜਾਂ ਫਿਰ ਜਿਵੇਂ ਸਰੋਂ ਦਾ ਤੇਲ ਹੈ, ਉਸਦੇ ਵਿੱਚ fitkari ਪਾਊਡਰ ਮਿਕਸ ਕਰਕੇ ਥੋੜਾ ਜਿਹਾ ਲੈ ਕੇ ਤੁਸੀਂ ਦੰਦਾਂ ਤੇ ਅੱਛੀ ਤਰ੍ਹਾਂ ਲਗਾ ਕੇ ਵੀ ਰਾਤ ਨੂੰ ਬੱਚਿਆਂ ਦੇ ਦੰਦ ਸਾਫ਼ ਕਰ ਸਕਦੇ ਹੋ। ਇੱਕ ਤਾਂ ਬੱਚਿਆਂ ਨੂੰ ਚੰਗੀਆਂ ਆਦਤਾਂ ਪੈਣਗੀਆਂ, ਦੰਦ ਉਹਨਾਂ ਦੇ ਹਮੇਸ਼ਾ ਸਹੀ ਰਹਿਣਗੇ, ਦੰਦਾਂ ਵਿੱਚ ਕਦੇ ਵੀ ਕੀੜਾ ਨਹੀਂ ਲੱਗੇਗਾ। ਚਲੋ, ਇਹ ਤਾਂ ਸੀ ਅੱਜ ਦੀ ਵੀਡੀਓ ਜੋ ਦੰਦਾਂ ਦੀ ਪਰੇਸ਼ਾਨੀ ਨੂੰ ਲੈ ਕੇ ਬਣਾਈ ਹੈ। ਸੋ ਮੈਨੂੰ ਬਹੁਤ ਸਾਰੇ ਕਮੈਂਟਸ ਆਉਂਦੇ ਰਹਿੰਦੇ ਆ, ਨਵੇਂ-ਨਵੇਂ ਟੌਪਿਕਸ ਬਾਰੇ ਜ਼ਰੂਰ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਟੌਪਿਕਸ ਤੇ ਮੈਂ ਵੀਡੀਓਜ਼ ਬਣਾਵਾਂ। ਤੁਸੀਂ ਵੀ ਜ਼ਰੂਰ ਜਿਹੜੇ ਵੀ ਵੀਡੀਓਜ਼ ਦੇਖਦੇ ਹੋ, ਲਗਾਤਾਰ ਇਸ ਨੂੰ ਲਾਈਕ ਕਰਦੇ ਹੋ, ਸ਼ੇਅਰ ਵੀ ਕਰਦੇ ਹੋ, ਜ਼ਰੂਰ ਤੁਸੀਂ ਆਪਣੇ ਸੁਝਾਅ ਮੇਰੇ ਨਾਲ ਸਾਂਝੇ ਕਰ ਸਕਦੇ ਹੋ ਕਿ ਹੋਰ ਕਿਹੜੇ-ਕਿਹੜੇ ਸਿਹਤ ਨਾਲ ਜੁੜੇ ਵਿਸ਼ਿਆਂ ਦੇ ਉੱਪਰ ਮੈਂ ਵੀਡੀਓਜ਼ ਬਣਾਵਾਂ, ਤਾਂ ਕਿ ਹੋਰ ਜ਼ਿਆਦਾ ਸਿਹਤ ਨਾਲ ਜੁੜੀ ਵਧੀਆ ਤੋਂ ਵਧੀਆ ਜਾਣਕਾਰੀ। ਔਰ ਸਭ ਤੋਂ ਜ਼ਰੂਰੀ ਹੁੰਦਾ ਹੈ ਕਿ ਅਸੀਂ ਆਪਣੀ ਖਾਣ ਪੀਣ ਦੀ ਆਦਤਾਂ ਨੂੰ ਸੁਧਾਰੀਏ। ਪਾਣੀ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਜ਼ਰੂਰ ਪੀਣਾ ਚਾਹੀਦਾ। ਦੇਖੋ, ਜਦੋਂ ਅਸੀਂ ਆਕਸੀਜਨ ਦੀ ਗੱਲ ਕਰਦੇ ਹਾਂ ਤਾਂ ਅਸੀਂ ਜਿਹੜੀ ਹਵਾ ਵਿੱਚੋਂ ਆਕਸੀਜਨ ਲੈ ਰਹੇ ਹਾਂ, ਉਸੇ ਵੀਹ ਪਰਸੈਂਟ ਹੀ ਸਾਡੀ ਬਾਡੀ ਨੂੰ ਮਿਲਦੀ ਹੈ। ਬਾਕੀ ਜੋ ਆਕਸੀਜਨ ਹੈ ਸਾਨੂੰ ਪਾਣੀ ਤੋਂ ਹੀ ਮਿਲਣੀ ਹੁੰਦੀ ਹੈ, ਤਾਂ ਕਿ ਸਾਡੀ ਬਾਡੀ ਦੇ ਸਾਰੇ ਆਰਗਨ ਜੋ ਹੈ ਚੰਗੇ ਢੰਗ ਦੇ ਨਾਲ ਕੰਮ ਕਰ ਸਕਣ। ਸੋ ਇਸੇ ਦੇ ਲਈ ਖੁਦ ਵੀ ਪਾਣੀ ਚੰਗੀ ਮਾਤਰਾ ਵਿੱਚ ਜ਼ਰੂਰ ਪੀਓ, ਬੱਚਿਆਂ ਨੂੰ ਵੀ ਪਾਣੀ ਪੀਣ ਦੀ ਆਦਤ ਜ਼ਰੂਰ ਪਾਓ, ਕਿਉਂਕਿ ਕਈ ਬਿਮਾਰੀਆਂ ਜਿਹੜੀਆਂ ਇਸੇ ਕਰਕੇ ਸਰੀਰ ਨੂੰ ਲੱਗ ਰਹੀਆਂ ਨੇ ਕਿ ਅਸੀਂ ਸਾਰੇ ਪਾਣੀ ਘੱਟ ਪੀ ਰਹੇ ਹੁੰਦੇ ਆ। ਜਿਹੜੇ ਤਾਂ ਬਹੁਤ ਵਧੀਆ ਮਾਤਰਾ ਵਿੱਚ ਪਾਣੀ ਪੀ ਰਹੇ ਨੇ, ਬਹੁਤ ਚੰਗੀ ਗੱਲ ਹੈ। ਜਿਹੜੇ ਨਹੀਂ ਪੀਂਦੇ, ਉਹਨਾਂ ਨੂੰ ਵੀ ਪਾਣੀ ਆਪਣਾ ਰੈਗੂਲਰਲੀ ਵਧਾਉਣਾ ਜ਼ਰੂਰ ਚਾਹੀਦਾ ਹੈ ਡੇਲੀ, ਤਾਂ ਕਿ ਬਾਡੀ ਹਾਈਡਰੇਟ ਵੀ ਰਵੇ ਔਰ ਟੌਕਸਿਨਸ ਬਾਡੀ ਚੋਂ ਰਿਮੂਵ ਹੁੰਦੇ ਰਹਿਣ ਔਰ ਨਾਲ ਦੀ ਨਾਲ ਜਿਹੜੇ ਬਾਡੀ ਨੂੰ ਹਰ ਆਰਗਨ ਤੱਕ ਆਕਸੀਜਨ ਪ੍ਰੋਪਰ ਮਿਲ ਸਕੇ, ਤੇ ਉਸ ਦੇ ਲਈ ਪਾਣੀ ਦੇ ਥਰੂ ਆਕਸੀਜਨ ਸਾਡੀ ਬਾਡੀ ਵਿੱਚ ਜਾਣੀ ਵੀ ਬਹੁਤ ਜ਼ਰੂਰੀ ਹੈ। ਹੋਰ ਤੁਹਾਨੂੰ ਇਸ ਨਾਲ ਦੱਸਦਾਂ ਕਿ ਜਿਨ੍ਹਾਂ ਦੇ ਪਸੀਨੇ ਦੀ ਵੀ ਬਦਬੂ ਬਹੁਤ ਜ਼ਿਆਦਾ ਹੁੰਦੀ ਹੈ, ਉਹਨਾਂ ਦੇ ਲਈ ਵੀ ਇਹ fitkari ਪਾਊਡਰ ਜਿਹੜਾ ਆਪਾਂ ਤਿਆਰ ਕੀਤਾ, ਇਹ ਬਹੁਤ ਵਧੀਆ ਹੈ। ਜਿਹੜਾ ਆਪਾਂ ਸ਼ੁਰੂ ਵਿੱਚ ਹੀ ਜਿਵੇਂ fitkari ਸੀ ਪੀਸ ਕੇ ਰੱਖੀ ਸੀ, ਇਹਦਾ ਜਿਹੜਾ ਪਾਊਡਰ ਸੀ, ਤੁਸੀਂ ਨਹਾਉਣ ਵੇਲੇ ਦੋ ਚਮਚ fitkari ਪਾਊਡਰ ਜਿਹੜਾ ਹੈ ਆਪਣੇ ਪਾਣੀ ਦੇ ਵਿੱਚ, ਨਹਾਉਣ ਵਾਲੀ ਬਾਲਟੀ ਵਿੱਚ ਮਿਕਸ ਕਰ ਦਿਓ, ਉਸ ਪਾਣੀ ਦੇ ਨਾਲ ਨਹਾਉਂਦੇ ਹੋ ਤਾਂ ਤੁਹਾਡੇ ਪਸੀਨੇ ਦੀ ਗੰਦੀ ਬਦਬੂ ਵੀ ਜੋ ਹੈ ਨਹੀਂ ਆਏਗੀ। ਸੋ ਉਮੀਦ ਕਰਦੀ ਹਾਂ ਇਹ ghrelu nuskha, ਆਸਾਨ ਜਿਹਾ ਨੁਸਖਾ ਜਿਹੜਾ ਜ਼ਰੂਰ ਅਪਣਾ ਕੇ ਦੇਖੋ। ਕਈ ਵਾਰੀ ਵੈਸੇ ਹੀ ਆਪਾਂ ਦੇਖਦੇ ਹਾਂ ਅਚਾਨਕ ਹੀ ਦੰਦ ਦੇ ਵਿੱਚ, ਦਾੜ ਦੇ ਵਿੱਚ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ, ਤਦ ਵੀ ਤੁਸੀਂ ਇਹ ਨੁਸਖੇ ਨੂੰ ਜ਼ਰੂਰ ਅਪਣਾ ਸਕਦੇ ਹੋ। ਔਰ ਵੈਸੇ ਹੀ ਦੰਦਾਂ ਨੂੰ ਸੋਹਣਾ ਵਾਈਟ ਕਲਰ ਕਰਨ ਦੇ ਲਈ, ਪੀਲਾਪਣ ਤੋਂ ਛੁਟਕਾਰਾ ਪਾਉਣ ਲਈ ਵੀ ਇਸ ਨੂੰ ਅਪਣਾ ਕੇ ਜ਼ਰੂਰ ਦੇਖੋ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।